ਦਿੱਤੀ? ਅਰੇ ਬਾਈ ਛੱਡੋ, ਦੋਵਾਂ ਤੇ ਵੀ ਨਹੀਂ ਦਿੱਤੀ।
ਅਸੀਂ ਆਪਣੇ ਕਿਸਾਨ ਦੇ ਖਾਤੇ ਦੇ ਵਿੱਚ ਅੜਤਾਲੀ ਘੰਟੇ ਵਿੱਚ ਉਹ ਫਸਲ ਲੈ ਕਰਕੇ ਮੰਡੀ ਵਿੱਚ ਜਦੋਂ ਜਾਂਦਾ ਹੈ, ਅੜਤਾਲੀ ਘੰਟੇ ਵਿੱਚ ਉਸਦੇ ਖਾਤੇ ਵਿੱਚ ਪੈਸਾ ਪਹੁੰਚਾਉਣ ਦਾ ਕੰਮ ਵੀ ਸਾਡੀ ਸਰਕਾਰ ਕਰ ਰਹੀ ਹੈ ਅੜਤਾਲੀ ਘੰਟੇ ਵਿੱਚ।
ਕਿ ਜਿੰਨਾ ਕਰਨਾ ਕਰ ਲੈ, ਵੰਝ ਬਰਾਬਰ ਗੱਡੂਗਾ। ਆ ਬੀਜੇਪੀ ਦਾ ਸੰਦੇਸ਼ ਹੈ। ਉੱਤੋਂ ਸਾਨੂੰ ਪੁੱਛਦੇ ਹੋ, ਕਹਿੰਦੇ ਤੁਸੀਂ ਬੀਜੇਪੀ ਵਾਲੇ ਇੱਥੇ ਕਿਉਂ ਕਰ ਰਹੇ ਹੋ ਸਾਹਿਬ? ਕਿਉਂਕਿ ਬੀਜੇਪੀ ਆਪਣੀ ਜ਼ਿੰਮੇਵਾਰੀ ਸਮਝਦੀ ਹੈ।
ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਲੋਕਾਂ ਦਾ Spokesman, ਤੁਹਾਡਾ ਆਪਣਾ ਪ੍ਰੋਗਰਾਮ। ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਤੁਸੀਂ, ਯਾਨੀ ਕਿ ਉਹ ਲੋਕ ਜਿਹੜੇ ਕਿ ਘਰਾਂ ਦੇ ਵਿੱਚ ਇਸ ਨੂੰ ਬੈਠੇ ਵੇਖ ਰਹੇ ਹੋ ਔਰ ਫੋਨ ਕਾਲ ਕਰਕੇ ਆਪਣੀ ਰਾਏ ਸਾਂਝੀ ਕਰਨੀ ਹੈ। ਵਿਸ਼ਾ ਮੈਂ ਤੁਹਾਨੂੰ ਦੱਸ ਦਿੰਦਾ, ਮਾਘੀ ਮੌਕੇ ਸਿਆਸੀ ਕਾਨਫਰੰਸਾਂ ਹੋਈਆਂ ਔਰ ਪਹਿਲੀ ਦਫਾ ਹੋਇਆ ਕਿ ਬੀਜੇਪੀ ਨੇ ਇਕੱਲੇ ਤੌਰ ਤੇ ਕਾਨਫਰੰਸ ਕੀਤੀ, ਵੱਡੀ ਗਿਣਤੀ 'ਚ ਲੋਕਾਂ ਨੇ ਉੱਥੇ ਸ਼ਿਰਕਤ ਕੀਤੀ ਤੇ ਉੱਥੇ ਆਈ ਹਰਿਆਣਾ, ਦਿੱਲੀ, ਪੰਜਾਬ ਦੀ ਤਮਾਮ ਲੀਡਰਸ਼ਿਪ ਨੇ ਅੱਜ ਕਈ ਤਰ੍ਹਾਂ ਦੇ ਦਾਅਵੇ ਤੇ ਦਮਗੱਜੇ ਮਾਰੇ ਕਿ ਉਹ ਹੁਣ ਇਕੱਲੇ ਤੌਰ ਤੇ ਮੈਦਾਨ 'ਚ ਨਿਤਰਨਗੇ ਔਰ ਵੰਝ ਵੀ ਬਰਾਬਰ ਕੱਢਣਗੇ। ਕੀ ਬੀਜੇਪੀ ਨੇ ਸਾਫ਼ ਕਰ ਦਿੱਤਾ ਹੈ ਕਿ ਕਿਸੇ ਦੇ ਸਾਥ ਦੀ ਜ਼ਰੂਰਤ ਨਹੀਂ, ਅਸੀਂ ਇਕੱਲੇ ਚੋਣਾਂ ਲੜ ਕੇ ਪੰਜਾਬ 'ਚ ਆਪਣੀ ਵਜ਼ਾਰਤ ਜਿਹੜੀ ਹੈ ਉਹ ਖੜੀ ਕਰਾਂਗੇ। ਇਸ ਵਿਸ਼ੇ ਤੇ ਤੁਹਾਡੀ ਕੀ ਰਾਏ ਹੈ? ਫੋਨ ਕਾਲਸ ਦੀ ਉਡੀਕ ਹੈ, ਪਰ ਉਸ ਤੋਂ ਪਹਿਲਾਂ ਨਜ਼ਰ ਇੱਕ ਖਾਸ ਰਿਪੋਰਟ ਤੇ।
ਸਾਨੂੰ ਵਾਹਿਗੁਰੂ ਦੇ ਬਖਸ਼ਿਸ਼ ਪ੍ਰਾਪਤ ਹੋਵੇ ਬੀਜੇਪੀ ਨੂੰ, ਤੇ ਅਸੀਂ ਆ ਜਿਹੜਾ ਸਾਡੀ ਜ਼ਿੰਮੇਵਾਰੀ ਨਿਭਾਈਏ, ਲੋਕਾਂ ਦੇ ਦਿਲਾਂ 'ਚ ਆਪਣਾ ਘਰ ਬਣਾਈਏ।
ਅੱਜ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮੇਲੇ ਤੇ ਸਿਆਸੀ ਕਾਨਫਰੰਸਾਂ ਹੋਈਆਂ। ਆਮ ਆਦਮੀ ਪਾਰਟੀ, ਭਾਜਪਾ ਅਤੇ Akali Dal ਨੇ ਮਾਘੀ ਮੇਲੇ ਵਿੱਚ ਹੋਈਆਂ ਰੈਲੀਆਂ 'ਚ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਬਿਗਲ ਵਜਾ ਦਿੱਤਾ। ਇਸ ਦੌਰਾਨ ਸਿਆਸੀ ਪਾਰਟੀਆਂ ਨੇ ਆਪਣੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ। ਇਸ ਵਿੱਚ ਸਭ ਤੋਂ ਦਿਲਚਸਪ ਗੱਲ ਇਹ ਰਹੀ ਕਿ ਭਾਜਪਾ ਨੇ ਪਹਿਲੀ ਵਾਰ Akali Dal ਤੋਂ ਵੱਖਰੀ ਸਟੇਜ ਲਾਈ। ਇਸ ਦੌਰਾਨ ਲੋਕਾਂ ਦਾ ਭਰਵਾਂ ਇਕੱਠ ਵੀ ਦੇਖਣ ਨੂੰ ਮਿਲਿਆ। ਪ੍ਰਧਾਨ ਸੁਨੀਲ ਜਾਖੜ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਅਨੁਰਾਗ ਠਾਕਰ, ਅਸ਼ਵਨੀ ਸ਼ਰਮਾ ਤੋਂ ਇਲਾਵਾ ਵੱਡੇ ਲੀਡਰ ਮੌਜੂਦ ਰਹੇ। ਉੱਥੇ ਹੀ ਦੂਜੇ ਪਾਸੇ ਹਰਿਆਣਾ ਤੋਂ ਮੁੱਖ ਮੰਤਰੀ ਨਾਇਬ ਸੈਣੀ ਵੀ ਦਸਤਾਰ ਸਜਾ ਕੇ ਸਿਆਸੀ ਕਾਨਫਰੰਸ ਵਿੱਚ ਪਹੁੰਚੇ। ਭਾਜਪਾ ਦੇ ਲੀਡਰਾਂ ਵੱਲੋਂ ਸਟੇਜ ਤੋਂ ਪੰਜਾਬ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਠੋਕਿਆ ਗਿਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀਆਂ ਸਰਕਾਰਾਂ ਦੀਆਂ ਪ੍ਰਾਪਤੀਆਂ ਗਿਣਵਾਈਆਂ ਗਈਆਂ। ਭਾਜਪਾ ਪੰਜਾਬ 'ਚ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪਹਿਲਾਂ ਹੀ ਆਪਣਾ ਸਟੈਂਡ ਸਪਸ਼ਟ ਕਰ ਚੁੱਕੀ ਹੈ। ਭਾਜਪਾ ਇਸ ਵਾਰ ਬਿਨਾਂ ਗੱਠਜੋੜ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜੇਗੀ। ਭਾਜਪਾ ਆਗੂਆਂ ਵੱਲੋਂ ਮਾਘੀ ਮੇਲੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀਆਂ ਸਰਕਾਰਾਂ ਦੀਆਂ ਪ੍ਰਾਪਤੀਆਂ ਵੀ ਗਿਣਵਾਈਆਂ ਗਈਆਂ। ਭਾਜਪਾ ਨੇ ਕਿਹਾ ਕਿ ਮੋਦੀ ਸਾਹਿਬ ਵੱਲੋਂ ਗਰੀਬਾਂ ਅਤੇ ਔਰਤਾਂ ਲਈ ਵਧੀਆ ਪ੍ਰਬੰਧ ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਲਈ ਵੱਡੇ ਕੰਮ ਕੀਤੇ ਜਾਣਗੇ। ਇਸ ਮੌਕੇ ਭਾਜਪਾ ਲੀਡਰਸ਼ਿਪ ਨੇ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਭਾਜਪਾ ਨੂੰ ਸਮਰਥਨ ਦੇਣ ਦੀ ਅਪੀਲ ਕੀਤੀ। ਭਾਜਪਾ ਨੇ ਕਿਹਾ ਕਿ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਦਾ ਭਵਿੱਖ ਬਣਾਓ। ਅਨੁਰਾਗ ਠਾਕਰ ਨੇ ਵੀ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਆਪ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਇਸ ਵਕਤ ਸਰਕਾਰ ਪੰਜਾਬ ਨੂੰ ਲੁੱਟਣ ਲਈ ਕੰਮ ਕਰ ਰਹੀ ਹੈ।
ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੇ ਉਜਵਲ ਭਵਿੱਖ ਵਾਸਤੇ। ਇਸ ਕਰਕੇ ਮੈਂ ਅੱਜ ਕਹਿਣਾ ਚਾਹੁੰਦਾ ਵੀ ਸਾਨੂੰ ਵਾਹਿਗੁਰੂ ਦੇ ਬਖਸ਼ਿਸ਼ ਪ੍ਰਾਪਤ ਹੋਵੇ ਬੀਜੇਪੀ ਨੂੰ, ਤੇ ਅਸੀਂ ਆ ਜਿਹੜਾ ਸਾਡੀ ਜ਼ਿੰਮੇਵਾਰੀ ਨਿਭਾਈਏ, ਲੋਕਾਂ ਦੇ ਦਿਲਾਂ 'ਚ ਆਪਣਾ ਘਰ ਬਣਾਈਏ। ਮੈਂ ਬੜੀ ਵਿਨਮਰਤਾ ਨਾਲ ਕਹੂੰਗਾ, ਪਰ ਕਹੂੰਗਾ ਸਾਡੇ ਪੰਜਾਬ ਦੇ ਵਿਰੋਧੀਆਂ ਨੂੰ ਕਿ ਜਿੰਨਾ ਕਰਨਾ ਕਰ ਲੈ, ਵੰਝ ਬਰਾਬਰ ਗੱਡੂੰਗਾ। ਆਹ ਬੀਜੇਪੀ ਦਾ ਸੰਦੇਸ਼ ਹੈ ਸਾਹਿਬ।
ਕਿਸਾਨਾਂ ਨੂੰ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਦਿੱਤੀ? ਅਰੇ ਅਰੇ ਬਾਈ ਛੱਡੋ, ਦੋਵਾਂ ਤੇ ਵੀ ਨਹੀਂ ਦਿੱਤੀ। ਦੀ ਹੱਤਿਆ ਕੀਤੀ ਜਾਂਦੀ, ਵਪਾਰੀਆਂ ਨੂੰ ਮਾਰਿਆ ਜਾਂਦਾ ਹੈ, ਉਦਯੋਗਪਤੀਆਂ ਤੋਂ ਉਗਰਾਈ ਕੀਤੀ ਜਾਂਦੀ ਹੈ ਤੇ ਨੇਤਾਵਾਂ ਨੂੰ ਵੀ ਥ੍ਰੈਟ ਦਿੱਤੇ ਜਾਂਦੇ ਨੇ। ਇਹ ਕੀ ਉਹੀ ਪੰਜਾਬ ਹੈ? ਉਹੀ ਪੰਜਾਬ ਹੈ ਜਿਹੜੀ ਪੰਜਾਬ ਦੀ ਧਰਤੀ ਤੋਂ ਵੱਡੇ ਵੱਡੇ ਖਿਡਾਰੀ ਨਿਕਲਦੇ ਸੀ, ਵੱਡੇ ਵੱਡੇ ਵਪਾਰੀ ਆਉਂਦੇ ਸੀ, ਜਿੱਥੇ ਪੰਜਾਬ ਦੀ ਧਰਤੀ ਅਨਾਜ ਦਾ ਸੋਨਾ ਉਗਲਦੀ ਸੀ, ਜਿਹੜੇ ਪੰਜਾਬ ਦੇ ਵੀਰ ਸਾਡੇ ਸੈਨਾ 'ਚ ਆਪਣੀ ਜਾਨ ਦੇ ਕੇ ਦੇਸ਼ ਨੂੰ ਅੱਗੇ ਕਰਨ ਦਾ ਕੰਮ ਕਰਦੇ ਸੀ। ਮੇਰਾ ਅੰਤ 'ਚ ਨਿਵੇਦਨ ਤੁਹਾਨੂੰ ਇੰਨਾ ਹੀ ਹੈ ਸਾਥੀਓ, ਸਾਡੇ ਪੰਜਾਬ ਨੂੰ ਲੁੱਟਣ ਦਾ ਕੰਮ ਆਮ ਆਦਮੀ ਪਾਰਟੀ ਨੇ ਕੀਤਾ ਹੈ।
ਉਹ ਸੱਜਣ ਕੁਮਾਰ ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਸਿੱਖਾਂ ਦੇ ਕਤਲੋ ਗਾਰਤ, ਵੋਟਰ ਲਿਸਟਾਂ ਫੜ ਫੜ ਕੇ ਇੱਕ ਇੱਕ ਸਿੱਖ ਦਾ ਘਰ ਦੇਖ ਕੇ ਔਰ ਚੋਂ ਨੂੰ ਕੱਢ ਕੇ ਜ਼ਿੰਦਾ ਜਲਾਉਣ ਵਾਲਿਆਂ ਦੇ ਨਾਲ ਇਹ ਪੋਲੀਟੀਕਲ ਲੀਡਰਸ਼ਿਪ ਅੱਜ ਕਾਂਗਰਸ ਦੀ ਕੰਮ ਕਰ ਰਹੀ ਹੈ। ਉਹ ਜਗਦੀਸ਼ ਟਾਈਟਲਰ ਜਿਹੜਾ ਕਹਿੰਦਾ ਇੰਨੇ ਸਰਦਾਰ ਮਾਰਤੇ, ਮੇਰਾ ਕੀ ਹੋਇਆ, ਉਹ ਕਾਂਗਰਸ ਦਾ ਲੀਡਰ ਹੈ। ਉਹ ਕਮਲਨਾਥ ਜਿਹਨੂੰ ਪੁੱਲ ਬੰਗਸ਼ ਦੇ ਗੁਰਦੁਆਰੇ ਦੇ ਬਾਅਦ ਦੀ ਘਟਨਾ ਕਾਰਨ ਕਾਂਗਰਸ ਨੇ ਮਹਾਮੰਡਿਤ ਕੀਤਾ, ਕਾਮਰਸ ਮਿਨਿਸਟਰ ਬਣਾਇਆ। ਮੈਨੂੰ ਯਾਦ ਆ ਰਿਹਾ ਫਿਰ ਉਸ ਤੇ ਤਰ੍ਹਾਂ ਹੀ ਜਿਸ ਤਰ੍ਹਾਂ ਗਾਂਧੀ ਨਹਿਰੂ ਪਰਿਵਾਰ ਦੇ ਇਸ਼ਾਰਿਆਂ ਤੇ ਤਮਸ ਔਰ ਤਣਾਅ ਦਾ ਵਾਤਾਵਰਣ ਪੈਦਾ ਕੀਤਾ ਗਿਆ ਸੀ, ਉਸੇ ਹੀ ਤਰ੍ਹਾਂ ਅੱਜ ਕਾਂਗਰਸ ਦੇ ਲੀਡਰਾਂ ਵਾਂਗੂ ਹੀ ਕੇਜਰੀਵਾਲ ਕੁਟੁੰਬ ਗੁਰੂਆਂ ਦਾ ਅਪਮਾਨ ਕਰ ਰਿਹਾ।
ਪਰ ਅਫਸਰਾਂ ਨੂੰ ਮੈਂ ਕਹਿਣਾ ਚਾਹੁੰਦਾ, ਹੁਣ ਵੀ ਸਾਡੇ ਕੁਝ ਪੁਲਿਸ ਦੇ ਅਫਸਰ ਫੋਟੋਆਂ ਖਿੱਚ ਕੇ ਭੇਜ ਰਹੇ ਸੀ, ਪਤਾ ਨਹੀਂ ਕਿਹਨੂੰ ਇਹਨਾਂ ਨੇ ਖੁਸ਼ ਕਰਨਾ, ਕਿਹਨਾਂ ਨੂੰ ਭੇਜਦੇ ਆ। ਉਹ ਤੁਹਾਡੀਆਂ ਸਟਾਰ ਤੁਹਾਡੇ ਨਹੀਂ ਲਹਿਣੇ, ਤੁਹਾਡੇ ਰਹਿਣੇ ਨੇ, ਤੁਹਾਨੂੰ ਤਨਖਾਹਾਂ ਮਿਲਦੀਆਂ ਰਹਿਣੀਆਂ ਏ।
ਨਾ ਗਦਾਰੀ ਕਰੋ ਇਹਨਾਂ ਦੇ ਦਿੱਲੀ ਵਾਲਿਆਂ ਪਿੱਛੇ ਜਿਹੜੇ ਬੈਠੇ ਆ ਕੇ। ਕਿੰਨੀ ਚਿਰ ਧਰਤੀ ਤੇ ਹੀ ਫੈਸਲਾ ਕਰਕੇ ਜਾਓ। ਕੱਲਾ ਛੇ ਹਜ਼ਾਰ ਮੁਲਾਜ਼ਮ ਆਇਆ ਹੋਇਆ ਸਾਰੇ ਪੰਜਾਬ ਤੋਂ, ਛੇ ਹਜ਼ਾਰ ਮੁਲਾਜ਼ਮ ਇਹਨਾਂ ਦੀ ਸਿਕਿਉਰਿਟੀ ਕਰਨ ਨੂੰ। ਉਹ ਮੈਂ ਪੁਲਿਸ ਦੇ ਮੁਲਾਜ਼ਮਾਂ ਨੂੰ ਕਹਿਣਾ ਚਾਹੁੰਦਾ, ਕੱਲਾ ਕੱਲਾ ਮੈਂ ਦੇਖ ਰਿਹਾ ਸੀ, ਇੱਕ ਇੱਕ ਵੀਡੀਓ ਪਟਵਾਰੀ ਬੱਸ ਦੇ ਮਗਰ ਗੱਡੀ ਲਾਈ ਆ ਰਿਹਾ ਸੀ, ਗਿਣ ਰਿਹਾ ਸੀ ਵੀ ਬੰਦੇ ਪੂਰੇ ਜਿੰਨੇ ਡੱਕੇ ਆ ਇਹਦੇ ਵਿੱਚ ਮੈਂ ਬੈਠੇ ਆ ਕਿ ਨਹੀਂ। ਪਰ ਮੈਂ ਇੱਕ ਗੱਲ ਹੋਰ ਜਾਖੜ ਸਾਹਿਬ ਦੇਖੀ, ਸੈਣੀ ਸਾਹਿਬ ਦੇਖੀ, ਜਦੋਂ ਮੈਂ ਦੇਖੀਆਂ ਵੀ ਬੱਸਾਂ ਤਾਂ ਉੱਥੇ ਰੁਕ ਰਹੀਆਂ ਸੀ, ਬੈਰੀਅਰ ਲਾਇਆ ਸੀ ਵੀ ਚਲੋ ਇੱਧਰ, ਬੰਦੇ ਉੱਤਰ ਕੇ, ਇਹ ਪੰਜਾਬ ਦੇ ਆ ਕਿਹੜਾ, ਬੰਦੇ ਉੱਤਰ ਕੇ ਬੱਸ ਉਹਨਾਂ ਦੀ ਚੜ੍ਹ ਕੇ ਆਏ, ਜਿਨ੍ਹਾਂ ਜਿਨ੍ਹਾਂ ਦੀ ਰੈਲੀ 'ਚ ਜਾਣਾ ਸੀ ਉੱਤਰ ਕੇ ਅੱਗੇ ਚੱਲੀ ਜਾ ਰਹੇ ਸੀ। ਬੱਸ ਉਹੀ ਵਰਤੀ, ਪਿੰਡਾਂ ਉਹੀ ਬੱਸ 'ਚ ਬੈਠੇ, ਪਰ ਜਿੱਥੇ ਜਾਣਾ ਸੀ ਆਪਣੀ ਰੈਲੀ 'ਚ ਹਾਜ਼ਰੀ ਲਵਾਉਣ ਉੱਥੇ ਪਹੁੰਚੇ ਆ। ਬੱਸਾਂ ਨਾਲ ਨਹੀਂ ਭਾਈ ਐ ਪਹੁੰਚਦੇ ਹੁੰਦੇ ਬੰਦੇ। ਠੀਕ ਆ, ਲੋਕਾਂ ਨੇ ਸਰਕਾਰ ਦੀ ਬੱਸਾਂ ਸੀ, ਉਹਦਾ ਜਿਹੜਾ ਉਹਨਾਂ ਦੀਆਂ ਬੱਸਾਂ ਏ ਉਹ 'ਚ ਆ ਗਏ।
ਸਾਥੀਓ, ਉਹ ਖਰੀਦਣ ਦਾ ਕੰਮ ਨਹੀਂ ਕਰ ਰਹੇ। ਅਸੀਂ ਆਪਣੇ ਕਿਸਾਨ ਦੇ ਖਾਤੇ ਦੇ ਵਿੱਚ ਅੜਤਾਲੀ ਘੰਟੇ ਵਿੱਚ ਉਹ ਫਸਲ ਲੈ ਕਰਕੇ ਮੰਡੀ ਵਿੱਚ ਜਦੋਂ ਜਾਂਦਾ ਹੈ, ਅੜਤਾਲੀ ਘੰਟੇ ਵਿੱਚ ਉਸਦੇ ਖਾਤੇ ਵਿੱਚ ਪੈਸਾ ਪਹੁੰਚਾਉਣ ਦਾ ਕੰਮ ਵੀ ਸਾਡੀ ਸਰਕਾਰ ਕਰ ਰਹੀ ਹੈ ਅੜਤਾਲੀ ਘੰਟੇ ਵਿੱਚ। ਔਰ ਸਾਥੀਓ, ਅਗਰ ਕਿਸੇ ਕਾਰਨ ਅੱਠ ਘੰਟੇ, ਦਸ ਘੰਟੇ, ਪੰਜ ਘੰਟੇ ਲੇਟ ਹੋ ਜਾਂਦੇ ਹੈ ਤਾਂ ਉਹਦਾ ਵਿਆਜ ਨਾਲ ਉਸਦੇ ਖਾਤੇ ਵਿੱਚ ਪਹੁੰਚਾਉਣ ਦਾ ਕੰਮ ਇਹ ਸਾਡੀ ਸਰਕਾਰ ਕਰਦੀ ਹੈ।
ਖੈਰ, ਭਾਜਪਾ ਵੀਹ ਸੌ ਸਤਾਈ ਵਿੱਚ ਪੰਜਾਬ 'ਚ ਸਰਕਾਰ ਬਣਾਉਣ ਦਾ ਦਾਅਵਾ ਤਾਂ ਠੋਕ ਰਹੀ ਹੈ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਸੂਬੇ ਵਿੱਚ ਭਾਜਪਾ ਦੀ ਸਥਿਤੀ ਕੁਝ ਖਾਸ ਨਹੀਂ। ਕਾਲੇ ਕਾਨੂੰਨਾਂ ਨੂੰ ਲੈ ਕੇ ਅੱਜ ਵੀ ਪੰਜਾਬ ਦੇ ਲੋਕਾਂ ਅੰਦਰ ਭਾਜਪਾ ਖਿਲਾਫ ਰੋਸ ਹੈ ਤੇ ਜ਼ਿਮਨੀ ਚੋਣਾਂ 'ਚ ਲੋਕਾਂ ਨੇ ਭਾਜਪਾ ਨੂੰ ਨਕਾਰਿਆ ਹੈ। ਬਿਊਰੋ ਰਿਪੋਰਟ, Rozana Spokesman ਟੀਵੀ।
ਜੇਕਰ ਕਿਸਾਨ ਦੇ ਖਾਤੇ 'ਚ ਪੈਸਾ ਪਹੁੰਚਣ ਤੋਂ ਦੇਰੀ ਹੋ ਜਾਵੇ ਤਾਂ ਅਸੀਂ ਵਿਆਜ ਦੇ ਨਾਲ ਪੈਸਾ ਦਿੰਦੇ ਹਾਂ। ਇਹ ਦਾਅਵਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੋਰਾਂ ਦੇ ਵੱਲੋਂ ਕੀਤਾ ਗਿਆ। ਤੁਹਾਡੇ ਵੀ ਰਿਸ਼ਤੇਦਾਰ ਹਰਿਆਣੇ 'ਚ ਹੋਣਗੇ ਜਾਂ ਹਰਿਆਣੇ ਦੇ ਵਿੱਚ ਵੀ ਲੋਕ ਵੇਖ ਰਹੇ ਹੋਣਗੇ ਤਾਂ ਜ਼ਰੂਰ ਕਮੈਂਟ ਕਰਕੇ ਜਾਂ ਫੋਨ ਕਰਕੇ ਦੱਸਿਓ ਕਿ ਪੈਸੇ ਵਿਆਜ ਨਾਲ ਆਉਂਦੇ ਆ, ਔਰ ਉਹਨਾਂ ਨੇ ਕਿਹਾ ਕਿ ਫਸਲ ਦਾ ਭੁਗਤਾਨ ਅੜਤਾਲੀ ਘੰਟਿਆਂ 'ਚ ਹੁੰਦਾ ਹੈ। ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾ ਕੇ ਦੇਖੋ, ਨਾ ਤਾਂ ਕਿਸਾਨ ਨੂੰ ਮੰਡੀਆਂ 'ਚ ਰੁਲਣਾ ਪਏਗਾ, ਨਾ ਜਵਾਨ ਨੂੰ ਸੜਕਾਂ ਦੇ ਉੱਤੇ ਰੁਲਣਾ ਪਏਗਾ। ਇਹ ਦਾਅਵਾ ਬੀਜੇਪੀ ਦੇ ਵੱਲੋਂ ਸਿਆਸੀ ਕਾਨਫਰੰਸ 'ਚ ਕੀਤਾ ਗਿਆ। ਇੱਕ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕਹਿਣਾ ਕੀ ਚਾਹੁੰਦੇ ਹੋ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ, ਬਠਿੰਡਾ ਜ਼ਿਲ੍ਹੇ ਤੋਂ ਬੋਲ ਰਿਹਾ।
ਜੀ।
ਮੈਂ ਇਹ ਕਹਿਣਾ ਚਾਹੁੰਦਾ, ਬੀਜੇਪੀ ਨੇ ਸਿਆਸੀ ਕਾਨਫਰੰਸ ਕੀਤੀ ਹੈ ਸ਼੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਦੇ ਉੱਤੇ।
ਜੀ।
ਪਹਿਲੀ ਵਾਰ ਉਹਨਾਂ ਦੀ ਕਾਨਫਰੰਸ ਸੀਗੀ, ਪਰ ਉਹ ਉਸ ਤਰੀਕੇ ਦਾ ਇਕੱਠ ਜਿਹੜਾ ਉਹ ਨਹੀਂ ਕਰ ਪਾਏ ਜਿੰਨਾ ਇਕੱਠ ਹੋਣਾ ਚਾਹੀਦਾ।
ਹੂੰ
ਹਾਲਾਂਕਿ ਉਹਨਾਂ ਨੇ ਜਿਹੜਾ ਲਾਭ ਹੀਰਾ ਪੰਜਾਬੀ ਗਾਇਕ ਹੈਗਾ ਉਹ ਵੀ ਬੁਲਾਇਆ। ਜਿੰਨਾ ਚਿਰ ਲੋਕ ਉੱਥੇ ਖੜੇ ਰਹੇ, ਸੁਣਦੇ ਰਹੇ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਲੱਗਾ ਵੀ ਹੁਣ ਬੋਰ ਵਾਲਾ ਕੰਮ ਹੋ ਰਿਹਾ, ਹੁਣ ਇੱਥੋਂ ਨਿਕਲੀਏ। ਤਾਂ ਕੋਸ਼ਿਸ਼ ਕੀਤੀ ਹੈ ਬੀਜੇਪੀ ਨੇ, ਪਰ ਸ਼ਾਮ ਨੂੰ ਪੰਜ ਵਜੇ ਦੇ ਕਰੀਬ ਜਿਹੜੀ ਉਹਨਾਂ ਦੀ ਰੈਲੀ।
ਪਰ ਲੀਡਰਸ਼ਿਪ ਤਾਂ ਬਹੁਤ ਵੱਡੀ ਗਿਣਤੀ 'ਚ ਤਾਦਾਦ ਦੇ ਵਿੱਚ ਪਹੁੰਚੀ ਸੀ, ਕੇਂਦਰ ਦੀ ਹੋਵੇ, ਹਰਿਆਣੇ ਦੀ, ਪੰਜਾਬ ਦੀ, ਸੂਬਾਈ।
ਬਿਲਕੁਲ ਜੀ, ਲੀਡਰਸ਼ਿਪ ਤਾਂ ਕੇਂਦਰ ਤੋਂ ਵੀ ਆਈ ਹੈ, ਦੂਜੇ ਹਰਿਆਣੇ ਤੋਂ ਵੀ ਸੀਐਮ ਜਿਹੜੇ ਆਏ ਹੋਏ ਸੀਗੇ, ਪਰ ਉਹ ਲੋਕਾਂ ਦਾ ਧਿਆਨ ਨਹੀਂ ਖਿੱਚ ਪਾਏ, ਕਿਉਂਕਿ ਇਸ ਵਕਤ ਜਿਹੜੀ ਉੱਥੇ ਅਸੀਂ ਜੋ ਹਾਲਾਤ ਦੇਖੇ ਹੈ, ਆਮ ਆਦਮੀ ਪਾਰਟੀ ਵਾਲੇ ਪਾਸੇ ਬਹੁਤ ਜ਼ਿਆਦਾ ਲੋਕਾਂ ਦਾ ਰਸ਼ ਦਿਖਾਈ ਦਿੱਤਾ ਹੈ। ਹਾਲਾਂਕਿ ਬੀਜੇਪੀ ਕੋਸ਼ਿਸ਼ ਤਾਂ ਜ਼ਰੂਰ ਕਰ ਰਹੀ ਹੈ ਆਪਣੀ ਬਿਸਾਤ ਵਿਛਾਉਣਾ, ਚਲੋ ਦੋ ਹਜ਼ਾਰ ਸਤਾਈ ਦਾ ਬਿਗਲ ਵਜਾਇਆ, ਸਾਰੇ ਪੰਜਾਬ ਦੇ ਲੀਡਰ ਇਹਨਾਂ ਦੇ ਸੀਗੇ ਇੱਥੇ, ਮਨਪ੍ਰੀਤ ਬਾਦਲ ਵੀ ਸੀਗਾ, ਪਰ ਲੋਕਾਂ ਦਾ ਜਿਹੜਾ ਇੱਕ ਖਿਚਾਵ ਸੀ ਉਹ ਨਹੀਂ ਲੱਗਿਆ ਬੀਜੇਪੀ ਵਾਲੇ ਪਾਸੇ ਰੈਲੀ 'ਚ।
ਬੀਜੇਪੀ ਦਾ ਦਾਅਵਾ ਹੈ, ਕਹਿੰਦੇ ਉਹ ਸਰਕਾਰ ਬਣਾਉਣਗੇ। ਉਹ ਤਾਂ ਕਹਿੰਦੇ ਆ ਕਿ ਸਾਨੂੰ ਲੋੜ ਨਹੀਂ ਸਹਾਰੇ ਕਿਸੇ ਦੀ, ਅਸੀਂ ਹੁਣ ਸਕਸ਼ਮ ਹੋ ਗਏ ਹਾਂ। ਇਹ ਇਕੱਠ ਇਹਨਾਂ ਦੇ ਦਾਅਵੇ ਦੇ ਨੇੜੇ ਢੁੱਕ ਸਕਦਾ ਹੈ ਸਤਾਈ ਚ?
ਦੇਖੋ ਦੇਖੋ ਇਹਦੇ 'ਚ ਜੇਕਰ ਬੀਜੇਪੀ ਦੇ ਦਾਅਵੇ ਦੀ ਗੱਲ ਕਰੀਏ ਤਾਂ ਲੋਕਾਂ ਨੇ ਮੈਂਡੇਟ ਦੇਣਾ। ਬੀਜੇਪੀ ਪਹਿਲਾਂ ਲੋਕਾਂ ਦੀ ਉਮੀਦਾਂ ਤੇ ਖਰਾ ਉਤਰੇ। ਇੱਕ ਪਾਸੇ ਕਾਂਗਰਸ ਐਡਾ ਵੱਡਾ ਮਨਰੇਗਾ ਦੇ ਖਿਲਾਫ ਪ੍ਰਦਰਸ਼ਨ ਕਰ ਰਹੀ ਹੈ, ਉਹ ਵੀ ਬੀਜੇਪੀ ਦੇ ਖਿਲਾਫ ਹੀ ਜਾ ਰਿਹਾ। ਤਾਂ ਦੋ ਹਜ਼ਾਰ ਸਤਾਈ 'ਚ ਮੈਨੂੰ ਲੱਗਦਾ ਨਹੀਂ ਬੀਜੇਪੀ ਸਰਕਾਰ ਬਣਾ ਪਾਊਗੀ।
ਹੂੰ
ਹਾਲਾਂਕਿ ਉਹ ਕਹੀ ਜਾਣ ਕਿ ਅਸੀਂ ਅਲਾਇੰਸ ਨਹੀਂ ਕਰਦੇ, ਪਰ ਅਲਾਇੰਸ ਬੀਜੇਪੀ ਨੂੰ ਕਰਨਾ ਪਊਗਾ ਤਾਂ ਹੀ ਇਹ ਸਰਕਾਰ ਉਹਨਾਂ ਦੀ ਬਣ ਸਕਦੀ ਹੈ। ਬਾਕੀ ਪੱਕਾ ਨਹੀਂ ਹੈ ਤਾਂ ਲੋਕਾਂ ਨੇ ਬਣਾਉਣੀ ਹੈ, ਪਰ ਇੱਕ ਆਮ ਲੋਕੀ ਜਿਹੜੀ ਸਾਡੀ ਚਰਚਾ ਆਮ ਲੋਕਾਂ ਚੱਲਦੀ ਹੈ ਉਹੀ ਹੈ ਕਿ ਜੇ ਅਕਾਲੀ ਬੀਜੇਪੀ ਇਕੱਠੇ ਹੋਣ ਫਿਰ ਇਹਨਾਂ ਦਾ ਕੁਝ ਬਣ ਸਕਦਾ, ਅਦਰਵਾਈਜ਼ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਤੋਂ ਲੋਕ ਹੋਰ ਖੁਸ਼ ਹੈ।
ਪਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਕਹਿੰਦੇ ਸਾਨੂੰ ਤਾਂ ਫਾਇਦਾ ਹੀ ਬਹੁਤ ਹੈ, ਕਾਂਗਰਸ ਦੇ ਅਸੀਂ ਧੰਨਵਾਦੀ ਹਾਂ ਕਿ ਉਹ ਮਨਰੇਗਾ ਤੇ ਪ੍ਰੋਟੈਸਟ ਕਰ ਰਹੇ ਆ ਤੇ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਕਿ ਬੀਜੇਪੀ ਨੇ ਸੌ ਤੋਂ ਦਿਹਾੜੀ ਇੱਕ ਸੌ ਪੱਚੀ ਦਿਨ ਕਰ ਦਿੱਤੀ ਹੈ। ਕਹਿੰਦੇ ਸਾਡਾ ਕੰਮ ਉਹ ਕਰੀ ਜਾਂਦੇ, ਅਸੀਂ ਤਾਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ।
ਦੇਖੋ, ਸ਼ੁਕਰਗੁਜ਼ਾਰ ਤਾਂ ਹੋਣਗੇ, ਪਰ ਉਹ ਇਹ ਵੀ ਦੇਖਣਗੇ ਨਾ ਵੀ ਕਾਂਗਰਸ ਦੇ ਇਕੱਠ ਦੇ ਵਿੱਚ ਬੀਜੇਪੀ ਦੇ ਖਿਲਾਫ ਕਿੰਨੇ ਲੋਕ ਉੱਥੇ ਪਹੁੰਚਦੇ ਨੇ। ਇਹ ਵੀ ਵੱਡਾ ਧਿਆਨ ਰੱਖਣਾ ਚਾਹੀਦਾ ਉਹਨਾਂ ਨੂੰ ਵੀ ਜੇ ਤੁਸੀਂ ਕਾਂਗਰਸ ਦੀ ਰੈਲੀ ਦੀ ਗੱਲ ਕਰਦੇ ਹੋ ਤਾਂ ਜਿੰਨੇ ਅੱਜ ਤੁਹਾਡੀ ਰੈਲੀ 'ਚ ਉਸ ਤੋਂ ਦੁੱਗਣੇ ਤਿੱਗਣੇ ਲੋਕ ਕਾਂਗਰਸ ਦੀ ਰੈਲੀ 'ਚ ਪਹੁੰਚਦੇ ਨੇ ਮਨਰੇਗਾ ਦੇ ਖਿਲਾਫ। ਬਹੁਤ ਔਖਾ ਬੀਜੇਪੀ ਵਾਸਤੇ, ਸੌਖੀ ਘੜੀ ਨਹੀਂ ਹੈ ਕਿ ਬੇਸ਼ੱਕ ਪੰਜਾਬ ਦੀ ਸੈਂਟਰ ਦੀ ਜਾਂ ਹਰਿਆਣਾ ਦੀ ਲੀਡਰਸ਼ਿਪ ਵੀ ਆ ਕੇ ਬੈਠ ਗਈ ਹੈ, ਪਰ ਇੰਨੀ ਜਲਦੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਕ ਬੀਜੇਪੀ ਨੂੰ ਪੰਜਾਬ 'ਚ ਲੈ ਆਉਣਗੇ।
ਜੀ ਠੀਕ ਹੈ ਸੁਨੀਲ ਜੀ, ਸਮਾਂ ਕੱਢਿਆ, ਗੱਲਬਾਤ ਕੀਤੀ, ਆਪਣੀ ਰਾਏ ਰੱਖੀ, ਤੁਹਾਡਾ ਸ਼ੁਕਰੀਆ, ਧੰਨਵਾਦ। ਔਰ ਇਸੇ ਕਰਕੇ ਮੈਂ ਮੁੜ-ਮੁੜ ਕਹਿਣਾ ਕਿ ਇਹ ਤੁਹਾਡਾ ਆਪਣਾ ਮੰਚ ਹੈ, ਜਿਸ ਕਰਕੇ ਅਸੀਂ ਇਹਦਾ ਨਾਮਕਰਨ ਲੋਕਾਂ ਦਾ ਸਪੋਕਸਮੈਨ ਕੀਤਾ। ਤੁਹਾਡੀ ਸ਼ਮੂਲੀਅਤ ਬਹੁਤ ਵੱਡੀ ਹੈ ਔਰ ਇਹ ਸਾਲ ਇਲੈਕਸ਼ਨ ਦੇ ਲਈ ਬਹੁਤ ਮਹੱਤਵਪੂਰਨ ਹੈ। ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ ਨੇ, ਇਸ ਦੇ ਵਿੱਚ ਸ਼੍ਰੋਮਣੀ Akali Dal ਵਾਰਿਸ ਪੰਜਾਬ ਨੇ ਵੀ ਐਲਾਨ ਕੀਤਾ ਹੈ ਕਿ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜਨਗੇ, ਔਰ ਪੁਨਰ ਸਰਜੀਤ ਵਾਲੇ ਵੀ, ਸ਼੍ਰੋਮਣੀ Akali Dal ਵੀ, ਬੀਜੇਪੀ ਵੀ, ਸ਼੍ਰੋਮਣੀ Akali Dal ਅੰਮ੍ਰਿਤਸਰ ਵੀ, ਕਾਂਗਰਸ ਵੀ, ਆਮ ਆਦਮੀ ਪਾਰਟੀ ਵੀ। ਦਾਅਵੇ ਸਾਰੇ ਜਿੱਤ ਦੇ ਕਰ ਰਹੇ ਹੈ। ਝੋਲੀ ਕਿਹਦੀ ਪਏਗੀ? ਕਾਲਰ ਜੁੜ ਚੁੱਕੇ ਆ, ਉਹਨਾਂ ਤੋਂ ਪੁੱਛਦੇ ਹਾਂ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ?
ਮੈਂ ਮਾਨਸਾ ਤੋਂ ਬੋਲਦਾ ਜੀ, ਮਿਸਤਰੀ ਹਰਪ੍ਰੀਤ ਸਿੰਘ।
ਜੀ।
ਜਿਹੜੀ ਅੱਜ ਮੈਂ ਨਵਜੋਤ ਸਿੰਘ ਧਾਲੀਵਾਲ ਜੀ, ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਜਿਹੜਾ ਤੁਸੀਂ ਸਪੋਕਸਮੈਨ ਬਹੁਤ ਚੰਗਾ ਮੁੱਦਾ ਚੱਕਦੇ ਹੋ ਜੀ, ਸੁਣਦੇ ਵੀ ਤੁਹਾਡੇ ਰੋਜ਼ ਆ ਜੀ।
ਹੂੰ ਹੂੰ
ਤੇ ਜਿਹੜਾ ਅੱਜ ਬੀਜੇਪੀ ਇਹ ਕਹਿੰਦੀ ਵੀ ਸਾਡੀ ਸਰਕਾਰ ਪੰਜਾਬ ਦੇ ਵਿੱਚ ਆ ਜੂ ਜੀ, ਮੈਂ ਇੱਕ ਤਾਂ ਬੀਜੇਪੀ ਤੋਂ ਇਹ ਜਵਾਬ ਮੰਗਣਾ ਚਾਹੁੰਦਾ ਹੈ ਵੀ ਮੈਂ ਮਿਸਤਰੀਆਂ ਦਾ ਮੁੰਡਾ ਹੈ, ਨਾ ਤਾਂ ਮੇਰੇ ਕੋਲ ਜ਼ਮੀਨ ਹੈ ਜੀ ਤੇ ਨਾ ਮੈਨੂੰ ਫ੍ਰੀ ਦਾ ਕਾਰਡ ਹੈ ਕੋਈ, ਮੈਂ ਫ੍ਰੀ ਦੀ ਕਣਕ ਲੈਂਦਾ।
ਹੂੰ ਹਾਂ, ਹੂੰ
ਇਹ ਜਿਹੜਾ ਪੰਜ ਲੱਖ ਦਾ ਕਾਰਡ ਇਹ ਬਣਾਉਂਦੇ ਸੀ, ਇੱਕ ਉਹਦੀ ਸ਼ਰਤ ਰੱਖੀ ਸੀ ਬੀਜੇਪੀ ਨੇ ਵੀ ਜਾਂ ਤਾਂ ਫ੍ਰੀ ਦਾ ਕਾਰਡ ਲੈ ਕੇ ਆਓ ਜਾਂ ਤੁਸੀਂ ਜੇ ਫਸਲ ਵੇਚਦੇ ਹੋ ਉਹਦਾ ਉਹ ਲੈ ਕੇ ਆਓ।
ਹੂੰ ਜੀ।
ਅੱਜ ਤੱਕ ਜਦੋਂ ਕਦੇ ਵੀ ਪੰਜ ਲੱਖ ਦਾ ਜਿਹੜਾ ਕਾਰਡ ਉਹ ਬਣਦਾ ਹੈ ਤੇ ਬੀਜੇਪੀ ਨੇ ਉਹ ਤਾਂ ਨਹੀਂ ਬਣਾਇਆ।
ਜੀ।
ਜਿਹੜੀ ਬੀਜੇਪੀ ਅੱਜ ਮਾਨ ਸਰਕਾਰ ਨੂੰ ਭਿੱਟ ਰਹੀ ਹੈ ਜੀ, ਤੇ ਉਹ ਇਹ ਕਹਿੰਦੇ ਵੀ ਵੀ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ, ਪਰ ਜਿਹੜੀ ਮਾਨ ਸਰਕਾਰ ਨੇ ਦਸ ਲੱਖ ਰੁਪਏ ਦਾ ਇਲਾਜ ਵਾਲਾ, ਉਹ ਕਹਿੰਦੇ ਵੀ ਇੱਕ ਤਾਂ ਵੋਟ ਕਾਰਡ ਲੈ ਕੇ ਆਓ, ਇੱਕ ਆਧਾਰ ਕਾਰਡ ਲੈ ਕੇ ਆਓ।
ਹੂੰ ਹੂੰ
ਮੈਂ ਬੀਜੇਪੀ ਤੋਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਤੁਸੀਂ ਸ਼ਰਤਾਂ ਰੱਖਿਆ ਜੀ, ਮਾਨ ਸਰਕਾਰ ਦਾ ਤਾਂ ਬਹੁਤ ਬੜਾ ਮੈਂ ਧੰਨਵਾਦ ਕਰਦਾ ਵੀ ਸਾਡੇ ਕੋਲੇ ਆਧਾਰ ਕਾਰਡ ਵੀ ਹੈ, ਵੋਟ ਕਾਰਡ ਵੀ ਹੈ, ਪੰਜਾਬ ਦੇ ਅਸੀਂ ਵਸਨੀਕ ਹੈ, ਵੀ ਸਾਡਾ ਦਸ ਲੱਖ ਤੱਕ ਦਾ ਇਲਾਜ ਹੋ ਸਕਦਾ ਹੈ।
ਹੂੰ
ਪਰ ਜਿਹੜੀ ਇਹ ਸ਼ਰਤਾਂ ਇਸ ਬੀਜੇਪੀ ਨੇ ਰੱਖੀਆਂ ਸੀ ਵੀ ਇੱਕ ਤਾਂ ਜਾਂ ਤਾਂ ਜੇ ਨਾ ਤਾਂ ਹੁਣ ਮੇਰਾ ਕੋਲੇ ਮੈਂ ਮੇਰੇ ਕੋਲੇ ਕੋਲੇ ਜ਼ਮੀਨ ਹੈ ਜੀ ਵੀ ਮੈਂ ਉਹ ਜੇ ਫਾਰਮ ਲਿਆ ਕੇ ਦੇ ਦਾਂ ਵੀ ਮੇਰਾ ਪੰਜ ਲੱਖ ਦਾ ਤੱਕ ਤਾਂ ਬਣ ਜੂ।
ਹੂੰ ਹੂੰ
ਤੇ ਪਰ ਜਿਹੜਾ ਮੈਂ ਬੇਨਤੀ ਕਰਦਾ ਨਵਜੋਤ ਜੀ ਧਾਲੀਵਾਲ ਸਾਹਿਬ ਵੀ ਜਿਹੜੀ ਇਹ ਬੀਜੇਪੀ ਸਰਕਾਰ ਅੱਜ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਆਜੂ, ਅੱਜ ਜਿਹੜੀ ਮਾਨ ਸਰਕਾਰ ਹੈ ਵੀ ਸਤਾਈ ਦੇ ਵਿੱਚ ਮੇਰੇ ਹਿਸਾਬ ਨਾਲ ਤੇ ਛੇ ਸੌ ਯੂਨਿਟ ਸਾਨੂੰ ਬਿਜਲੀ ਦਿੱਤੀ ਹੈ, ਪਰ ਜਿਹੜੀ ਮਾਨ ਸਰਕਾਰ ਦਾ ਅਸੀਂ ਧੰਨਵਾਦ ਵੀ ਕਰਾਂਗੇ ਵੀ ਉਹ ਜਿਹੜਾ ਦਸ ਲੱਖ ਤੱਕ ਦਾ ਵੀ ਇੱਕ ਤਾਂ ਜਿਹੜਾ ਇਲਾਜ ਸਾਡਾ ਇਹ ਕਰਨ ਜਾ ਰਹੀ ਹੈ।
ਜੀ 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 ਹੂੰ
ਤੇ ਬੀਜੇਪੀ ਦੇ ਜਿਹੜੇ ਸ਼ਰਤਾਂ ਸੀਗੀਆਂ ਉਹ ਕੱਲੀਆਂ ਸ਼ਰਤਾਂ ਦੇ ਵਿੱਚ ਹੀ ਉਲਝੀ ਪਈ ਹੈ ਜੀ ਬੀਜੇਪੀ, ਤੇ ਸਾਨੂੰ ਮਿਲਦਾ ਕੁਛ ਨਹੀਂ।
ਪਰ ਗੱਲ ਇਹ ਹੈ ਮਿਸਤਰੀ ਸਾਹਿਬ ਵੀ ਜਿਹੜਾ ਦਸ ਲੱਖ ਵਾਲਾ ਕਾਰਡ ਆ ਉਹ ਬਣ ਗਿਆ
ਹਾਂਜੀ, ਨਹੀਂ ਬਣਿਆ ਤਾਂ ਹੈ ਨਹੀਂਗਾ ਜੀ, ਹਜੇ ਇਹਨਾਂ ਦੀ ਡੇਟ ਪਈ ਹੈ ਜੀ ਉਹਦੇ ਵਿੱਚ।
ਜੀ।
ਹਾਂਜੀ।
ਠੀਕ ਹੈ, ਚਲੋ ਸ਼ੁਕਰੀਆ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਆ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸੰਦੀਪ ਗੱਲ ਕਰ ਰਿਹਾ ਜੀ, ਜ਼ਿਲ੍ਹਾ ਸੰਗਰੂਰ ਤੋਂ ਜੀ।
ਸਤਿ ਸ੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਹੋ?
ਜੀ? ਜਿਸ ਤਰੀਕੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਕਿਤੇ ਨਾ ਕਿਤੇ ਅਗਰ ਅਕਾਲੀ ਦਲ ਨਾਲ ਗੱਠਜੋੜ ਦੀ ਸੰਭਾਵਨਾ ਘੱਟ ਲੱਗਦੀ ਹੈ, ਲੇਕਿਨ ਫਿਲਹਾਲ ਅਗਰ ਜੋ ਪ੍ਰੈਸ ਕਾਨਫਰੰਸ ਉਹਨਾਂ ਵੱਲੋਂ ਕੀਤੀ ਗਈ ਹੈ, ਉਸ ਤਰੀਕੇ ਉਹਨਾਂ ਨੇ ਆਪਣਾ ਇੱਕ ਦਾਅਵਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤਰੀਕੇ ਨਾਲ ਲੱਗ ਰਿਹਾ ਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਆਪਣਾ ਜਿਹੜੀ ਦਹਾੜ ਕਹਿ ਸਕਦੇ ਹਾਂ, ਆਪਣਾ ਜਿਹੜਾ ਜ਼ੋਰ ਅਜਮਾਇਸ਼ ਕਹਿ ਸਕਦੇ ਹਾਂ, ਉਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਪੀਸੀ ਕੀਤੀ ਗਈ ਹੈ।
ਨਹੀਂ, ਉਹ ਤਾਂ ਠੀਕ ਹੈ ਵੀ ਕੀਤੀ ਗਈ ਹੈ, ਤਾਂ ਸਾਰਿਆਂ ਨੂੰ ਪਤਾ ਹੈ, ਪਰ ਪ੍ਰਦੀਪ ਜੀ ਲੱਗਦਾ ਕੀ ਹੈ ਵੀ ਉਹ ਜਿੱਤ ਦੇ ਨੇੜੇ ਪਹੁੰਚ ਸਕਣਗੇ? ਵੀ ਜਿੱਡੀ ਤੁਸੀਂ ਦਹਾੜ ਦੀ ਗੱਲ ਕਰਦੇ ਹੋ, ਜਿੰਨਾ ਉਹ ਦਹਾੜੇ ਨੇ ਉਹਦੇ 'ਚ ਉਹਨਾਂ ਦਮ ਹੈ?
ਬਿਲਕੁਲ, ਅਗਰ ਜਿੱਤ ਦੀ ਗੱਲ ਕਰੀਏ ਤਾਂ ਜਿੱਤ ਹਜੇ ਦਿੱਲੀ ਬਹੁਤ ਦੂਰ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਇੰਨਾ ਦਬਦਬਾ ਨਹੀਂ ਹੈ ਜਿੰਨਾ ਹੋਰ ਪਾਰਟੀਆਂ ਦਾ ਹੈ। ਜੇ ਆਪਾਂ ਗੱਲ ਕਰ ਲਈਏ ਤਾਂ ਅਗਰ ਭਾਰਤੀ ਜਨਤਾ ਪਾਰਟੀ ਇਕੱਲੀ ਇਲੈਕਸ਼ਨ ਲੜਦੀ ਹੈ ਤਾਂ ਦਿੱਲੀ ਬਹੁਤ ਦੂਰ ਕਹਿ ਸਕਦੇ ਹਾਂ।
ਚਲੋ ਠੀਕ ਹੈ, ਸ਼ੁਕਰੀਆ ਜੀ, ਤੁਸੀਂ ਸਮਾਂ ਕੱਢਿਆ, ਆਪਣਾ ਪੱਖ ਰੱਖਿਆ। ਗੱਲ ਇਹ ਹੈ ਕਿ ਚੋਣਾਂ ਲੜਨ ਦੇ ਲਈ ਮੈਦਾਨ ਦੇ ਵਿੱਚ ਪਾਰਟੀਆਂ ਬਹੁਤ ਨਿੱਤਰ ਚੁੱਕੀਆਂ ਨੇ। ਖਾਸ ਕਰਕੇ ਪੰਜਾਬ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਦੋ ਪਾਰਟੀਆਂ ਨਜ਼ਰ ਆਉਂਦੀਆਂ ਸੀਗੀਆਂ, ਅਕਾਲੀ ਦਲ ਤੇ ਕਾਂਗਰਸ, ਤੇ ਇਹਨਾਂ ਦੇ ਉੱਤੇ ਬਾਕੀ ਜਿਹੜੀਆਂ ਲੈਫਟ ਦੀਆਂ ਕੁਝ ਜਮਾਤਾਂ ਸੀਗੀਆਂ ਜਾਂ ਹੋਰ ਛੋਟੇ ਦਲ ਸੀ, ਉਹ ਲਾਉਂਦੇ ਸੀ ਇਲਜ਼ਾਮ ਕਿ ਇਹ ਰਲ ਮਿਲ ਕੇ ਇੱਕ ਇੱਕ ਟਰਮ ਪੂਰੀ ਕਰਦੇ ਆ। ਪਰ ਹੁਣ ਜਦੋਂ ਇਸ ਪਿੜ ਦੇ ਵਿੱਚ ਤੀਜੀ ਵੱਡੀ ਧਿਰ ਆਮ ਆਦਮੀ ਪਾਰਟੀ ਬਣ ਕੇ ਉੱਭਰੀ, ਉਸ ਤੋਂ ਬਾਅਦ ਚਾਰ ਤੋਂ ਪੰਜ ਅਕਾਲੀ ਦਲ, ਔਰ ਇਸ ਤੋਂ ਬਾਅਦ ਹੁਣ ਜਿਹੜਾ ਨਵਾਂ ਪੁਨਰ ਸੁਰਜੀਤ ਵਾਲਾ ਧੜਾ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਉਹਨਾਂ ਨੂੰ ਨਾਮ ਦਿੱਤਾ ਜਾਵੇ, ਉਹ ਪੰਜਾਬ ਦੀ ਖੇਤਰੀ ਪਾਰਟੀ ਦਾ ਰੁਤਬਾ ਹਾਸਲ ਕਰਕੇ ਲੋਕਾਂ ਦੇ ਵਿੱਚ ਜਾਣਗੇ, ਤਾਂ ਇੰਨੀ ਪਾਰਟੀ ਹੋਣ ਤੋਂ ਬਾਅਦ ਜਿਹੜੀ ਜਿੱਤ ਹੈ ਉਹ ਬੜੇ ਛੋਟੇ ਮਾਰਜਨ ਦੀ ਹੋਏਗੀ। ਹੋ ਸਕਦਾ ਹੈ ਕਿ ਜਿਹੜਾ ਤੀਹ ਪਰਸੈਂਟ ਵੋਟ ਸ਼ੇਅਰ ਲੈ ਗਿਆ ਉਹ ਬਿਲਕੁਲ ਜਿੱਤ ਦੇ ਕਰੀਬ ਹੋਵੇਗਾ, ਔਰ ਇਹਦੇ ਵਿੱਚ ਕਿਹਦੇ ਜਿਹੜੇ ਆ ਸਿਤਾਰੇ ਖਰਾਬ ਹੋਣਗੇ ਜਦੋਂ ਇੱਕ ਕਨਸਟੀਚੁਐਂਸੀ ਦੇ ਵਿੱਚ ਕੈਂਡੀਡੇਟ ਦੀ ਭਰਮਾਰ ਵੀਹ ਵੀਹ ਬਾਈ ਬਾਈ ਹੋ ਜਾਏਗੀ, ਕੋਈ ਪੰਜਾਹ ਵੋਟ ਵੀ ਲਏਗਾ ਤੇ ਕੋਈ ਪੰਜਾਹ ਹਜ਼ਾਰ ਵੀ ਲਏਗਾ, ਉਹਦੇ 'ਚ ਫਾਇਦਾ ਨੁਕਸਾਨ ਕਿਸ ਨੂੰ ਹੈ? ਰੂਲਿੰਗ ਕਲਾਸ ਨੂੰ ਇਸ ਗੱਲ ਦਾ ਨੁਕਸਾਨ ਹੋਏਗਾ ਜਾਂ ਮੇਨ ਵਿਰੋਧੀ ਧਿਰ ਨੂੰ ਇਹਦਾ ਫਾਇਦਾ ਹੋਵੇਗਾ, ਜਾਂ ਫਿਰ ਆਪਣੇ ਪੱਧਰ ਦੇ ਉੱਤੇ ਇਕੱਲੇ ਮੈਦਾਨ ਦੇ ਵਿੱਚ ਨਿੱਤਰ ਕੇ ਸੁਪਨੇ ਬਣਾਉਣ ਦੇ ਸੋਚ ਰਹੀ ਬੀਜੇਪੀ ਜਿਹੜੀ ਹੈ ਉਹ ਵੋਟ ਆਪਣੇ ਤਰੀਕੇ ਦੇ ਨਾਲ ਮੈਨੇਜ ਕਰਕੇ ਜਿੱਤ ਦੇ ਜਿਹੜੇ ਦਾਅਵੇ ਕਰ ਰਹੀ ਹੈ ਉਹ ਨਜ਼ਰ ਆ ਰਹੀ ਹੈ। ਕਿਉਂਕਿ ਬੀਜੇਪੀ ਦੇ ਲਈ ਇੱਕ ਥਿਊਰੀ ਹੈ ਕਿ ਬੀਜੇਪੀ ਜਿੱਥੇ ਵੀ ਜਾਂਦੀ ਹੈ ਉਹ ਉਸ ਦੇ ਵੱਲੋਂ ਹਿੰਦੂ ਵੋਟ ਨੂੰ ਟਾਰਗੇਟ ਕੀਤਾ ਜਾਂਦਾ ਹੈ। ਹਿੰਦੂ ਲੋਕਾਂ ਦੇ ਵਿੱਚ ਜਾਂ ਸ਼ਹਿਰੀ ਲੋਕਾਂ ਦੇ ਵਿੱਚ ਉਸ ਦੀ ਜਿਹੜੀ ਮਕਬੂਲੀਅਤ ਹੈ ਉਸ ਦੇ ਵਿੱਚ ਉਹ ਆਪਣੀ ਪੈਠ ਜਮਾਉਣ ਦੇ ਵਿੱਚ ਕਾਮਯਾਬ ਰਹਿੰਦੀ ਹੈ। ਔਰ ਪੰਜਾਬ ਦੇ ਵਿੱਚ ਵੀ ਕੀ ਬੀਜੇਪੀ ਉਸੇ ਤਬਕੇ ਨੂੰ ਟਾਰਗੇਟ ਕਰੇਗੀ ਜਾਂ ਫਿਰ ਕਿਸਾਨਾਂ ਨੂੰ ਖੁਸ਼ ਕਰਨ ਦੇ ਲਈ ਵੀ ਕੋਈ ਵੱਡੇ ਐਲਾਨ ਬਿਫੋਰ ਇਲੈਕਸ਼ਨ ਜਿਹੜੇ ਕੀਤੇ ਜਾਣਗੇ? ਇੱਕ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਵਾਗਤ ਹੈ ਤੁਹਾਡਾ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ ਤੇ ਕਹਿਣਾ ਕੀ ਚਾਹੁੰਦੇ ਹੋ?
ਜੀ, ਪਟਿਆਲਾ ਤੋਂ ਮਨੋਜ ਗੱਲ ਕਰਦਾ ਜੀ।
ਜੀ
ਜੀ ਬਿਲਕੁਲ, ਟੌਪਿਕ ਜਿਹੜਾ ਤੁਸੀਂ ਅੱਜ ਚੁਣਿਆ ਸਾਫ਼ ਤੌਰ ਤੇ ਹੈ ਵੀ ਬੀਜੇਪੀ ਕਿਸ ਤਰੀਕੇ ਦੇ ਨਾਲ ਕੋਸ਼ਿਸ਼ ਕਰ ਸਕਦੀ ਹੈ, ਕਿਉਂਕਿ ਇਸ ਵਾਰ ਅਗਰ ਮੌਕਾ ਬੀਜੇਪੀ ਨੂੰ ਮਿਲਦਾ ਹੈ ਤਾਂ ਪਟਿਆਲੇ ਦੇ ਵਿੱਚੋਂ ਗੱਲ ਕਰੀਏ ਤਾਂ ਕਾਫੀ ਹਿੰਦੂ ਜਥੇਬੰਦੀਆਂ ਨਾਲ ਹਮੇਸ਼ਾ ਦੀ ਤਰ੍ਹਾਂ ਹੈ, ਪਰ ਇਸ ਵਾਰ ਜਿਹੜਾ ਅਕਾਲੀ ਦਲ ਤੇ ਬੀਜੇਪੀ ਦਾ ਆਪਸ ਦੇ ਵਿੱਚ ਅਲਾਈਅੰਸ ਦਾ ਜਿਹੜਾ ਖਦਸ਼ਾ, ਉਸ ਤੋਂ ਬਾਅਦ ਕੁਝ ਪਿਕਚਰ ਜਿਹੜੀ ਹੈ ਕਲੀਅਰ ਹੋ ਸਕਦੀ ਹੈ। ਸਾਫ਼ ਤੌਰ ਤੇ ਲੋਕਾਂ ਨੂੰ ਉਮੀਦ ਇਹੀ ਹੈ ਕਿ ਅਗਰ ਬੀਜੇਪੀ ਆਪਣੇ ਦਮ ਤੇ ਲੜਦੀ ਹੈ ਤਾਂ ਵੋਟ ਬੈਂਕ ਜਿਸ ਤਰੀਕੇ ਦੇ ਨਾਲ ਬਾਕੀ ਜ਼ਿਲ੍ਹਿਆਂ ਦੇ ਵਿੱਚ ਪਿੱਛੇ ਕੁਝ ਚੋਣਾਂ ਦੇ ਵਿੱਚ ਵਧਿਆ ਤਾਂ ਜ਼ਰੂਰ ਮੁਕਾਬਲਾ ਤਕੜਾ ਹੋ ਸਕਦਾ। ਪਰ ਅਗਰ ਅਲਾਈਅੰਸ ਦੇ ਤੌਰ ਤੇ ਗੱਲ ਚੱਲਦੀ ਹੈ ਬੀਜੇਪੀ ਤੇ ਅਕਾਲੀ ਦੀ, ਤਾਂ ਉਸ ਹਿਸਾਬ ਦੇ ਨਾਲ ਤਸਵੀਰ ਕੁਝ ਹੋਰ ਹੋਏਗੀ ਇਸ ਵਾਰ ਚੋਣਾਂ ਦੀ। ਹੋ ਸਕਦਾ ਕੋਈ ਨਾ ਕੋਈ ਉਹਨਾਂ ਨੂੰ ਸੋਚ ਨਵੀਂ ਲੈ ਕੇ ਆਉਣੀ ਪਵੇ, ਕੋਈ ਸਟ੍ਰੈਟਜੀ ਨਵੀਂ ਬੀਜੇਪੀ ਲੈ ਕੇ ਆਪਣੀ ਆਵੇ। ਜਿਸ ਹਿਸਾਬ ਸਿਰ ਹਿੰਦੂ ਵੋਟ ਦੀ ਗੱਲ ਹੈ ਤਾਂ ਉਹ ਤਾਂ ਹਮੇਸ਼ਾ ਹੀ ਨਾਲ ਰੱਖਦੇ ਨੇ, ਬਟ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਜ਼ਰੂਰ ਮੁਕਾਬਲਾ ਤਕੜਾ ਹੋ ਸਕਦਾ, ਕਿਉਂਕਿ ਵੋਟ ਬੈਂਕ ਬੀਜੇਪੀ ਦਾ ਪਿਛਲੇ ਕਾਫੀ ਚੋਣਾਂ ਦੇ ਵਿੱਚ ਜਿਹੜਾ ਵੱਧਦਾ ਦਿਖਾਈ ਦਿੱਤਾ ਹੈ। ਜੀ
ਜੀ ਠੀਕ ਹੈ, ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ, ਆਪਣਾ ਪੱਖ ਰੱਖਿਆ। ਦਰਅਸਲ ਗੱਲ ਇਹ ਹੈ ਕਿ ਬੀਜੇਪੀ ਨੂੰ ਨੁਕਸਾਨ ਹੈ ਜਾਂ ਫਾਇਦਾ, ਬੀਜੇਪੀ ਹਮੇਸ਼ਾ ਇਕੱਲੇ ਚੋਣਾਂ ਲੜ ਕੇ ਹੁਣ ਤੱਕ ਬਾਈ ਤੋਂ ਬਾਅਦ ਆਪਣੇ ਆਪ ਨੂੰ ਫਾਇਦੇ ਦੇ ਵਿੱਚ ਗਿਣ ਰਹੀ ਹੈ ਕਿ ਉਹਦਾ ਵੋਟ ਸ਼ੇਅਰ ਵਧਿਆ, ਪਰ ਵਧਿਆ ਵੋਟ ਸ਼ੇਅਰ ਜਿੱਤ ਦੀ ਬਰੂਹਾਂ ਤੇ ਲੈ ਕੇ ਜਾ ਸਕਦਾ ਹੈ ਜਾਂ ਨਹੀਂ, ਕਿਉਂਕਿ ਇਸ ਦਰਮਿਆਨ ਕਾਂਗਰਸ ਆਪਣੇ ਆਪ ਨੂੰ ਵੱਡੀ ਧਿਰ ਬਣਾ ਕੇ ਸਰਕਾਰ ਬਣਾਉਣ ਦੇ ਸੁਪਨੇ ਦੇਖ ਰਹੀ ਹੈ। ਸਿਰਫ ਰੌਲਾ ਕਹਿੰਦੇ ਸੀਐਮ ਫੇਸ ਦਾ, ਔਰ ਉਹ ਫੇਸ ਜਿਹੜਾ ਕਿ ਉਹਨਾਂ ਦੀ ਵੱਡੀ ਲੀਡਰਸ਼ਿਪ ਦਿੱਲੀ ਵਾਲੇ ਨੇ ਤੈਅ ਕਰਨਾ। ਪਰ ਦੂਸਰੇ ਪਾਸੇ ਅਕਾਲੀ ਦਲ ਦੇ ਵਿੱਚੋਂ ਉਹ ਕਹਿੰਦੇ ਜਿਹੜਾ ਖਾਲੀ ਦਲ ਹੋ ਗਿਆ ਤੇ ਹੁਣ ਜਿਹੜੇ ਉਹਨਾਂ ਦੇ ਵਿੱਚੋਂ ਦਾਗਦਾਰ ਸੀਗੇ ਉਹ ਪੁਨਰ ਸਰਜੀਤ ਵਾਲਿਆਂ ਨਾਲ ਜੁੜ ਚੁੱਕੇ ਆ ਤੇ ਉਹ ਪੰਜਾਬ ਨਾਮ ਰੱਖ ਕੇ ਆਪਣੇ ਆਪ ਨੂੰ ਖੇਤਰੀ ਪਾਰਟੀ ਦੇ ਵਜੋਂ ਸਟੈਬਲਿਸ਼ ਕਰਕੇ ਸਰਕਾਰ ਬਣਾਉਣਗੇ। ਪਰ ਵਾਰਿਸ ਪੰਜਾਬ ਦੇ ਪਿੱਛੇ ਨਹੀਂ। ਉਹ ਕਹਿੰਦੇ ਆ ਕਿ ਜਿਵੇਂ ਅੰਮ੍ਰਿਤਪਾਲ ਨੂੰ ਵੱਡੀ ਜਿੱਤ ਲੋਕਾਂ ਨੇ ਦਿੱਤੀ ਹੈ ਤੇ ਉਹਨਾਂ ਦੀ ਪਾਰਟੀ ਨੂੰ ਦੇਣਗੇ, ਔਰ ਉਹਨਾਂ ਨੇ ਵਹੀਰ ਰੱਖਣ ਦਾ ਵੀ ਫੈਸਲਾ ਰੱਖ ਲਿਆ ਕਿ ਉਹ ਵਹੀਰ ਕੱਢਣਗੇ ਆਉਂਦੇ ਸਮੇਂ ਦੇ ਵਿੱਚ। ਸੋ ਗੱਲ ਇਹ ਹੈ ਕਿ ਸਰਕਾਰ ਕਿਹਦੀ ਬਣੇਗੀ, ਜਿੱਤ ਦੇ ਨੇੜੇ ਕੌਣ ਢੁਕਦਾ ਹੋਇਆ ਨਜ਼ਰ ਆ ਰਿਹਾ? ਆਪਣਾ ਕਮੈਂਟ ਜ਼ਰੂਰ ਛੱਡਿਓ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਕਿਸਾਨਾਂ ਨੂੰ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਦਿੱਤੀ।